ਆਪਣੇ 24 ਜੂਨ ਨੂੰ, 24 ਜੂਨ ਨੂੰ ਰਾਤ ਨੂੰ ਆ ਚੀਫ ਮਿਨਿਸਟਰ ਨੂੰ ਬੜੀ ਫਰਸਟ੍ਰੇਸ਼ਨ ਆਈ। ਤੁਸੀਂ ਦੇਖ ਲਓ ਹਾਲਾਤ ਸਰਕਾਰ ਦੇ ਕੀ ਵੀ ਹੈ। ਚੀਫ ਮਿਨਿਸਟਰ ਨੂੰ ਫਰਸਟ੍ਰੇਸ਼ਨ ਇੰਨੀ ਹੋ ਗਈ ਕਿ ਮੇਰੇ ਬੈਕ ਕੁਝ ਕਰ ਨਹੀਂ ਸਕਦਾ ਬਿਕਰਮ ਦੇ ਖਿਲਾਫ, ਕਿਉਂਕਿ ਕੋਈ ਸਬੂਤ ਨਹੀਂ ਆ, ਰੋਜ਼ ਮੇਰੇ ਖਿਲਾਫ ਬੋਲਦਾ, ਮੇਰੀ ਸਾਰੀ ਸਰਕਾਰ ਦੇ ਖਿਲਾਫ ਬੋਲਦਾ, ਇਹਨੂੰ ਅੰਦਰ ਕਰਨਾ ਹੀ ਕਰਨਾ ਹੈ। ਇਹਨੇ DGP ਨੂੰ, ਤੁਹਾਨੂੰ ਪਤਾ ਰਾਤ ਨੂੰ ਮੁੱਖ ਮੰਤਰੀ ਸ਼ਰਾਬ ਪੀ ਲੈਂਦਾ ਬਹੁਤ ਜ਼ਿਆਦੀ, ਇਹਨੂੰ ਹੋਸ਼ ਨਹੀਂ ਰਹਿੰਦਾ, ਫਿਰ ਉਹ ਸੋਚਦਾ ਕਿ ਮੈਂ ਰਾਜਾ ਹਾਂ। ਇਹਨੇ ਰਾਤ ਨੂੰ ਟੈਲੀਫੋਨ ਕੀਤਾ DGP ਨੂੰ, 24 ਜੂਨ ਨੂੰ ਰਾਤ ਨੂੰ ਟੈਲੀਫੋਨ ਕੀਤਾ DGP ਨੂੰ, ਮੈਂ ਜੇ ਸਵੇਰ ਤੱਕ BikramSinghMajithia ਨਾ ਫੜਿਆ ਤੇ ਮੈਂ ਤੈਨੂੰ ਬਾਹਰ ਕੱਢੂੰਗਾ। ਤੁਸੀਂ ਦੇਖ ਲਓ ਰਾਤ ਨੂੰ 10:30 ਵਜੇ, 10:40 ਤੇ ਮੈਨੂੰ ਲੱਗਦਾ 10:40 ਤੇ ਰਾਤ ਨੂੰ DGP ਲਿਖਦਾ ਵਿਜੀਲੈਂਸ ਨੂੰ, ਕਹਿੰਦੇ ਜੀ ਇਹਦੇ ਤੇ ਪਰਚਾ ਦਿੱਤਾ ਜਾਏ। ਦੇਖੋ DGP 10:40 ਸ਼ਾਮ ਨੂੰ, ਤੇ ਉਹੀ ਚੀਜ਼ ਜਿਹੜੇ ਸੁਪਰੀਮ ਕੋਰਟ ਦਿੱਤਾ ਸੀ, ਆਹ ਤੁਸੀਂ ਪਰਚਾ ਦੇਖ ਲਓ, ਉਹੀ ਚੀਜ਼ ਜੋ ਸੁਪਰੀਮ ਕੋਰਟ 'ਚ ਇਹਨਾਂ ਨੇ ਕਿਹਾ ਸੀ ਕਿ ਇਹ ਝੂਠਾ ਟ੍ਰੇਲ ਬਣਾਈ ਸੀ, ਉਹੀ ਚੀਜ਼, ਉਹੀ ਕਾਗਜ਼ ਐਫੀਡੇਵਿਟ ਕੱਢ ਕੇ ਉਹੀ ਉਹ ਜਿਹੜਾ ਐਫੀਡੇਵਿਟ ਸੀ ਸਰਕਾਰ ਦਾ, ਉਹਨੂੰ FIR ਦਾ ਰੂਪ ਦੇਤਾ। ਦੇਖੋ ਆਹ ਤਾਂ ਸਭ ਤੋਂ ਪਹਿਲੇ ਕੰਟੈਂਪਟ ਆਫ ਸੁਪਰੀਮ ਕੋਰਟ ਵੀ ਬਣਦੀ ਹੈ। 10:40 ਤੇ DGP ਨੇ ਚਿੱਠੀ ਲਿਖੀ, ਸਵੇਰੇ 4 ਵਜੇ, ਸਵੇਰੇ 4:30 ਵਜੇ ਪਰਚਾ ਹੁੰਦਾ ਹੈ। ਯਾਰ ਮੈਂ ਹੈਰਾਨ ਹੈ, ਜੇ ਇੰਨੀ ਐਫੀਸ਼ੀਐਂਟ ਹੋ ਗਈ ਪੰਜਾਬ ਪੁਲਿਸ ਕੀ 4 ਘੰਟਿਆਂ 'ਚ ਇਹਨਾਂ ਨੇ ਸਾਰੀ ਐਗਜ਼ਾਮਿਨ ਵੀ ਕਰ ਲਈ FIR, ਸਾਰਾ ਕੁਝ ਹੀ ਲੱਭ ਲਿਆ 4 ਘੰਟਿਆਂ ਦੇ ਅੰਦਰ। ਤੇ ਇੰਸਟਰਕਸ਼ਨ ਸੀ ਚੀਫ ਮਿਨਿਸਟਰ ਕੀ ਸਵੇਰੇ 8 ਵਜੇ ਤੱਕ ਮੈਨੂੰ ਬਿਕਰਮ ਅੰਦਰ ਚਾਹੀਦਾ ਹੈ, ਤੇ 4 ਵਜੇ ਦੇ ਬਾਅਦ 8 ਵਜੇ ਉਹਦੇ ਘਰੇ ਬੈਠੇ ਤੇ ਉਹਨੂੰ ਫੜ ਕੇ ਲੈ ਗਏ। ਦੇਖੋ ਆ ਇੱਥੇ ਕਾਨੂੰਨ ਹੈ। ਆਹ ਸਾਰਾ ਡਰਾਮਾ ਇੱਕੋ ਇੱਕ ਹੈ ਕਿ ਬਿਕਰਮ ਨੇ ਕਿਉਂਕਿ ਚੈਲੰਜ ਕੀਤਾ Bhagwant Mann ਨੂੰ, BhagwantMann ਦੇ ਪੋਲ ਖੋਲੇ ਆ, ਕੇਜਰੀਵਾਲ ਦੇ ਪੋਲ ਖੋਲੇ ਆ, ਰੋਜ਼ ਖੋਲਦਾ। BhagwantMann ਨੇ ਫੈਸਲਾ ਕਰਿਆ ਮੈਂ ਤਾਂ ਅੰਦਰ ਕਰਨਾ ਹੀ ਕਰਨਾ, DGP ਨੂੰ ਕਿਹਾ ਅੰਦਰ ਕਰਨਾ ਹੀ ਕਰਨਾ। ਤੇ ਅਫਸਰ ਹੁਣ ਜਿਹੜਾ ਸਿੱਟ ਵਾਲੇ ਲਾਏ ਕਿਹੜੇ ਆ? ਆ ਜਿਹੜਾ ਸ਼ਰਮਾ ਜਿਹੜਾ ਹੈੱਡ ਹੈ ਸਿੱਟ ਦਾ, ਸਰ ਬੱਚਾ ਬੱਚਾ ਜਾਣਦਾ, ਪਟਿਆਲੇ SSP ਜਿਹੜਾ ਹੈਗਾ ਬੱਚਾ ਬੱਚਾ ਜਾਣਦਾ ਆ BhagwantMann. ਮੈਂ ਹੁਣ ਇਸ ਲੈਵਲ ਤੇ ਜਾਣਾ ਨਹੀਂ ਚਾਹੁੰਦਾ, ਉਹਦੀ ਫੈਮਿਲੀ ਦੀ ਸਾਰੀ ਟ੍ਰਾਂਜੈਕਸ਼ਨ ਆ ਕਰਾਉਂਦਾ, ਜੋ ਲੈਣਾ ਦੇਣਾ ਪਟਿਆਲੇ ਚ, ਉਹਨੂੰ ਪੋਸਟ ਉਸ ਵਾਰ ਰੱਖੀ ਹੈ, ਉਹਨੂੰ ਬਣਾਇਆ ਜਿਹੜਾ ਚੇਤਾ ਹੈ। ਤੇ ਜੂੜਾ ਜਿਹੜਾ ਦੂਜਾ ਹੈਗਾ ਇੱਕ ਹੈਗਾ ਇਹਨਾਂ ਦਾ ਗੁਰਬੰਸ ਬੈਂਸ, ਜਿਹੜਾ SAD ਦੂਜਾ, 5 ਸਾਲ ਕਰਪਸ਼ਨ ਦੀ ਜੇਲ੍ਹ, ਕਰਪਸ਼ਨ ਦੇ ਕੇਸ ਵਿੱਚ ਡਿਸਮਿਸ ਹੋਇਆ। ਇਹ ਜਿਹੇ ਬੰਦੇ ਲੱਭੇ ਆ ਜਿਹੜੇ ਆਪ ਚੋਰ ਡਾਕੂ ਹੈ, ਉਹਨਾਂ ਤੋਂ ਮੋਹਰ ਲਵਾਉਣ ਵਾਸਤੇ ਜਿੰਨਾ ਮਰਜ਼ੀ ਕਰ ਲਓ। ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਡਰਾ ਲਓਗੇ ਸਾਨੂੰ, ਕੀ ਹੈ, ਮਹੀਨਾ ਕਰ ਦੋਗੇ ਅੰਦਰ, 1.5 ਮਹੀਨਾ ਕਰ ਦੋਗੇ। ਮੈਨੂੰ ਵੀ ਕੀਤਾ ਸੀ, ਵੱਡੇ ਬਾਦਲ ਸਾਹਿਬ ਨੂੰ ਵੀ ਕੀਤਾ ਸੀ, ਹੋਇਆ ਕੀ?
ਕਾਨੂੰਨ ਹੈ ਦੇਸ਼ ਦਾ। ਤੇ ਮੈਂ ਅੱਜ ਦੱਸਣਾ ਚਾਹਣਾ, ਅੱਜ ਜਿਹੜੇ ਅਫਸਰਾਂ ਨੂੰ ਵੀ ਦੱਸਣਾ ਚਾਹਣਾ, Bhagwant Mann ਨੂੰ ਵੀ, ਝੂਠੇ ਕੇਸ ਕਰਨੇ ਗੁਨਾਹ ਹੈ ਤੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਦੇ ਕੇਸ ਵੀ ਹੋਣਗੇ, ਇਨਵੈਸਟੀਗੇਸ਼ਨ ਵੀ ਹੋਣਗੇ ਤੇ ਅੰਦਰ ਵੀ ਜਾਣਗੇ। ਹੁਣ ਡਰਾਮਾ ਕਰੀ ਜਾਂਦੇ ਆ। ਹੁਣ ਚੱਤੋਪਾਧੇ ਨੂੰ ਬੁਲਾ ਲਿਆ ਕੱਲ। ਚੱਤੋਪਾਧੇ ਪੁੱਛਣਾ ਚਾਹਣਾ, ਯਾਰ DGP ਤੂੰ ਸੀ, ਤੂੰ ਇਨਵੈਸਟੀਗੇਸ਼ਨ ਕੀਤਾ ਸੀ, SAD ਤੇਰੇ ਥੱਲੇ ਬਣੀ ਸੀ, ਜਦੋਂ ਤੂੰ ਸੀ ਉਦੋਂ ਤਾਂ ਕੋਈ ਚਲਾਨ ਨਹੀਂ ਪੇਸ਼ ਹੋਇਆ, ਹੁਣ ਕਿਉਂ ਬਿਆਨ ਦੇਈ ਜਾਂਦਾ? ਉਹਨੂੰ ਚੱਤੋਪਾਧੇ ਨੂੰ ਮੈਂ ਸਵਾਲ ਪੁੱਛਣਾ ਚਾਹਣਾ, ਤੂੰ ਗਿਆ ਸੀ ਪੂਰੇ ਹਿੰਦੁਨੀਆਂ ਵਿੱਚ ਸਾਡੇ ਖਿਲਾਫ ਸਬੂਤ ਲੱਭਣ ਵਾਸਤੇ, ਕੀ ਲੱਭ ਕੇ ਲਿਆ? ਝੂਠ ਬੋਲਿਆ ਸੀ ਨਾ। ਆ ਸਾਰੇ ਅਫਸਰ ਓਜੇ ਲਿਆਂਦੇ ਇਹਨਾਂ ਨੇ ਦੋਗਲੇ, ਜਿਹੜਾ ਕੋਈ ਪੋਸਟਿੰਗ ਚੰਗੀ ਚਾਹੁੰਦਾ, ਕੋਈ ਦੂਜਾ ਚਾਹੁੰਦਾ। ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ, ਆਈ ਈਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹਣਾ, ਪੰਜਾਬ ਪੁਲਿਸ ਨੂੰ, ਤੁਹਾਨੂੰ ਰਿਟਾਇਰ ਬੰਦੇ ਨੂੰ ਬੁਲਾਉਣ ਦੀ ਕੀ ਹੈ? ਤੁਸੀਂ ਈਡੀ ਤੋਂ ਪੁੱਛ ਲਓ, ਕਿਉਂਕਿ ਹੁਣ ਰਿਟਾਇਰ ਬੰਦਾ ਉਹਨੂੰ ਸੈੱਟ ਕਰ ਲਿਆ। ਜੇ ਉਹ ਬੰਦਾ ਕੋਈ ਬਿਆਨ ਦਿੰਦਾ, ਵੈਲਿਡ ਹੀ ਨਹੀਂ ਹੈ। ਕਿਉਂ? ਕਿਉਂਕਿ ਉਹ ਈਡੀ ਸੀ, ਉਹਨੇ ਕਿਉਂ ਨਹੀਂ ਉਦੋਂ ਕਨਵਿਕਟ ਕੀਤਾ? ਉਹ ਤਾਂ ਹੈਡਲੈਸ ਸੀ, ਆਪ ਤਾਂ ਉਦੋਂ ਕਲੀਨ ਚਿੱਟ ਦਿੱਤੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਆ ਜਿੰਨਾ ਡਰਾਮਾ ਕੀਤਾ ਆ ਸਾਰਾ ਗਲਤ, ਇਲੀਗਲ ਹੈ। ਅਕਾਲੀ ਦਲ ਲੜਾਈ ਲੜੂਗਾ ਨਾ, ਅਸੀਂ ਇਹਨਾਂ ਦੀ ਧਮਕੀਆਂ ਤੋਂ ਇਹਨਾਂ ਦੇ ਕਰ ਸਕਦੇ ਹਾਂ। ਪਰ ਮੈਂ ਇੰਨਾ ਕਹਿਣਾ ਹੈ, ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਸਾਡੇ ਕੋਲੇ ਸਬੂਤ ਇੰਨੇ ਹੈ ਜਿਨ੍ਹਾਂ ਨੇ ਆਪਣੇ Bhagwant Mann ਨੇ, ਉਹਨਾਂ ਦੀ ਘਰਵਾਲੀ ਨੇ, ਉਹਨਾਂ ਦੇ ਆ ਜਿਹੜਾ ਹੈਗਾ ਆਪਣਾ ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤਾ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ ਕਿ ਝੂਠੇ ਕੇਸ ਬਣਾਵਾਂਗੇ। ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ, ਕਿਵੇਂ ਲੁੱਟਿਆ, ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨਾਂ 'ਚ ਦੱਸਾਂਗੇ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦੇਣਾ, ਪੰਜਾਬ ਦੇ ਲੋਕਾਂ ਅੱਕੇ ਪਏ ਐ, 1.5 ਸਾਲ ਦੀ ਗੱਲ ਲੈ ਗਈ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹਣਾ ਹੈ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਇਸ ਝੂਠੇ ਕੇਸਾਂ ਵਿੱਚ ਹਿੱਸਾ ਲਿੱਤਾ ਹੈ, ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਹੈ। ਐਂਡ ਲਾਅ ਕਹਿੰਦਾ ਹੈ ਕਿ ਜਿਹੜਾ ਕ੍ਰਿਮੀਨਲ ਅਫੈਂਸ ਕਰਦਾ, ਭਾਵੇਂ ਪੁਲਿਸ ਵਾਲਾ ਭਾਵੇਂ ਕੋਈ ਹੈ, nobody is above law and he will be answerable to it.